ਤੇਰੇ ਬਿਨਾਂ ਸਾਡੀ ਇਹ ਪਹਿਚਾਨ ਕਿਹੜੇ ਕੰਮ ਦੀ, ਜਹਾਨ ਕਿਹੜੇ ਕੰਮ ਦਾ ਤੇ ਜਾਨ ਕਿਹੜੇ ਕੰਮ ਦੀ। ਜਿਹੜੀ ਤੇਰੇ ਨਾਮ ਨੂੰ, ਜਿਹੜੀ ਤੇਰੇ ਨਾਮ ਨੂੰ ਕਲਾਮ ਵਾਂਗੂ ਬੋਲੇ ਨਾ, ਦੱਸ ਉਹ ਚੰਦਰੀ ਜ਼ੁਬਾਨ ਕਿਹੜੇ ਕੰਮ ਦੀ ਏ। ਸਾਰੀਆਂ ਸਲਾਮਾਂ ਸੱਚੇ ਰੱਬ ਨੂੰ ਕਬੂਲ ਨੇ, ਸਾਰੀ ਸਲਾਮ, ਸਾਰੀਆਂ ਸਲਾਮਾਂ ਸੱਚੇ ਰੱਬ ਨੂੰ ਕਬੂਲ ਨੇ, ਯਾਰ ਨੂੰ ਨਾ ਹੋਈ ਤੇ ਸਲਾਮ ਕਿਹੜੇ ਕੰਮ ਦੀ। ਯਾਰ ਨੂੰ ਨਾ ਹੋਈ ਤੇ ਸਲਾਮ ਕਿਹੜੇ ਕੰਮ ਦੀ। ਜ਼ਿੰਦਗੀ ਦਾ ਹਰ ਖਤ, ਹਰ ਚਿੱਠੀ, ਜ਼ਿੰਦਗੀ ਦਾ ਹਰ ਖਤ ਜਿਉਂਦਿਆਂ ਦੇ ਨਾਮ ਹੈ, ਮਰੇ ਪਿੱਛੋਂ ਆਈ ਤੇ ਪੈਗਾਮ ਕਿਹੜੇ ਕੰਮ ਦੀ। ਜਿਹੜੇ ਲੋਕ ਵਪਾਰ ਕਰਦੇ ਨੇ, ਜਿਨ੍ਹਾਂ ਦੀਆਂ ਹੱਟੀਆਂ ਚੱਲਦੀਆਂ ਨੇ, ਦੁਕਾਨਾਂ ਚੱਲਦੀਆਂ ਨੇ, ਉਹਨਾਂ ਦੇ ਲਈ ਇੱਕ ਸ਼ੇਰ ਹੈ। ਖੱਟੀ ਨਾਲੋਂ ਵੱਧ ਹੋਵੇ ਚੱਟੀ ਜਿਹੜੀ ਹੱਟੀ ਦੀ, ਮਰ ਜਾਣੇ ਮਾਨਾ ਉਹ ਦੁਕਾਨ ਕਿਹੜੇ ਕੰਮ ਦੀ।